ਹਾਂਜੀ ਸਣੀ,
ਹਾਂਜੀ।
ਹੂੰ, ਮੇਰੀ ਸੁਣ ਗੱਲ।
ਹਾਂਜੀ।
ਅੱਜ ਜਿੱਥੇ ਆਪਾਂ ਖੜੇ ਆ, ਇਹ ਇਹਦੇ ਚ ਅੱਗ ਲੱਗੀ ਸਵੇਰੇ ਅੱਜ ਨਾ ਨਾ- ਨਾੜ ਨੂੰ।
ਹਾਂ, ਸਵੇਰੇ ਲਾਈ।
ਨਾੜ ਨੂੰ ਅੱਗ ਲਾ ਕੇ ਤੇ ਨਾਲ ਦੀ ਨਾਲ ਵਾਹਤਾ।
ਨਾਲ ਦੀ ਨਾਲ ਹੀ।
ਵੀ ਬੱਕਰੀਆਂ ਵਾਲੇ ਬੱਕਰੀਆਂ ਨੇ ਚਰਾ ਚਰਾਉਣ।
ਕੀ ਪਤਾ ਹੁਣ ਬੱਕਰੀਆਂ ਚਰਾਉਣ ਕੀ।
ਹੈਂ, ਮੰਨ ਲਾ ਵੀ ਉਹ ਹੌਸਲਾ ਕਰ ਲਓ ਵੀ ਸਾਡੇ ਵਰਗਾ ਚੱਲ ਕੋਈ ਬੱਕਰੀਆਂ ਚਰਾਉਣ ਵਾਲਾ ਹੁੰਦਾ ਵੀ ਚੱਲ ਕੋਈ ਕਣਕ ਦੀ ਬੱਲੀ ਖਾ ਲੂ ਕਣ ਅਮ ਬੱਕਰੀਆਂ।
ਉਹੀ ਸੋਚਿਆ ਹੋਣਾ ਨਾਲ। ਹਾਂ।
ਬਸ ਆਏ, ਅੱਗ ਲਾਈ, ਨਾਲ ਦੀ ਨਾਲ ਵਾਹਤਾ। ਠੀਕ ਹੈ, ਕੋਈ ਇੱਕ ਅੱਧਾ ਦਿਨ ਯਾਰ ਛੱਡ ਦੋ ਕੋਈ ਸਾ- ਸਾਡੇ ਵਰਗੇ ਹੈਂ, ਵੱਟਾਂ ਦੇ ਤੱਕ ਅੱਗੇ ਨੀ ਘਾਹ ਹੈਗਾ। ਸਹੀ ਗੱਲ ਕਿ ਨਹੀਂ?
ਹਾਂਜੀ।
ਹਾਂ, ਬੜੇ ਲੋਕੀ ਕਾਹਲੇ ਹੋ ਗਏ ਯਾਰ, ਹਨਾ?
ਤੇ ਘਾਹ ਵੀ ਹੈ ਨਾਲ।
ਹੈਂ, ਵੱਟਾਂ ਤੇ ਘਾਹ ਵੀ ਹੈ ਨਹੀਂ, ਇੰਨਾ ਕੋਈ ਦਰਖਤ ਹੈਗਾ, ਕੀ ਕਰੀਏ ਹੁਣ, ਬੱਕਰੀਆਂ ਕਿੱਧਰ ਲੈ ਜਾਈਏ? ਫਿਰ ਆਂਦੇ ਲੋਕ ਅਮ, ਉਹ ਕਹਿੰਦੇ ਗਾਵਾਂ ਮੱਝਾਂ ਤੇ ਬੱਕਰੀਆਂ ਰ- ਰੱਖਣੋਂ ਹਟ ਗਏ ਨੇ। ਰੱਖਣੋਂ ਹੀ ਹਟਣਾ ਕੁਛ, ਅਮ, ਖਾਣ ਨੂੰ ਹੀ ਹੈ ਨਹੀਂ ਕੁਛ ਇਹਨਾਂ ਨੂੰ।